ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਣੇ ਫਾਰਮ ਤੇ 18 ਤੋਂ 20 ਨਗ ਸੇਲ ਵਾਸਤੇ ਅਵੇਲੇਬਲ ਨੇ। ਐਚਐਫ ਗਾਈਆਂ ਨੇ, ਐਚਐਫ ਕ੍ਰਾਸ ਗਾਈਆਂ ਨੇ, ਜਰਸੀ ਕ੍ਰਾਸ ਨੇ, ਸਾਰਿਆਂ ਦੀ ਡਿਟੇਲ ਤੁਹਾਨੂੰ ਦਵਾਂਗੇ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ 7 ਮਾਰਚ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਨੂੰ 4 ਵਜੇ ਦਾ ਟਾਈਮ ਆ ਵੀਡੀਓ ਕਵਰ ਕਰਨ ਦਾ। 7 ਮਾਰਚ ਨੂੰ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਆਹ ਗਾਈਆਂ ਸਾਰੀਆਂ ਸੂਈਆਂ ਹੋਈਆਂ ਨੇ, ਇਹਨਾਂ ਦੀ ਡਿਟੇਲ ਦਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਦਾ ਨਾਮ ਹੈਗਾ। ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰਦੇ ਹਾਂ। ਆਹ ਬਾਹਰ ਜਿਹੜੀਆਂ ਗਾਈਆਂ ਖੜੀਆਂ ਨੇ, ਗਾਈਆਂ ਸਾਰੀਆਂ ਗੱਭਣਾਂ ਨੇ। ਇੱਕ ਨੰਬਰ ਗਾਂ ਚਲਾ ਦਿਓ ਪੁੱਤ, ਇੱਕ ਨੰਬਰ ਗਾਂ ਤੇ ਦੋ ਨੰਬਰ ਗਾਂ ਤੋਰ ਦਿਓ। ਕਿਸਾਨ ਵੀਰੋ, ਦੋਨੇ ਵੱਛੀਆਂ ਟੌਪ ਦੀਆਂ ਨੇ। ਇੱਕ ਚਾਰ ਦੰਦ ਵੱਛੀ ਆ, ਦੂਜੀ ਚਾਰ ਦੰਦ ਤੋਂ ਛੇ ਦੰਦ ਹੋ ਰਹੀ ਆ। ਅੱਗੇ ਕੁਛ ਇਹ ਟਾਈਮ ਲੈਂਦੀਆਂ ਨੇ ਵੱਛੀਆਂ, 5-7-7 ਦਿਨ ਦੀਆਂ ਕੱਚੀਆਂ ਨੇ। ਅੱਗੇ ਵੀ ਹਰ ਤਰ੍ਹਾਂ ਦਾ ਮਾਲ ਆਪਣੇ ਫਾਰਮ ਤੋਂ ਮਿਲੂਗਾ, ਕਦੋਂ ਵੀ ਕੋਈ ਮੇਰਾ ਵੀਰ ਵਿਜ਼ਿਟ ਕਰ ਸਕਦਾਗਾ। ਚਾਰ ਦੰਦ ਵੱਛੀ ਆ ਮੂੰਹੋਂ, ਸੂਣ ਨੂੰ ਬਸ ਇੱਕ ਅੱਧਾ ਦਿਨ ਲੈਂਦੀ ਆ, ਦਿਨ ਪੂਰੇ ਹੀ ਨੇ ਇਹਦੇ। ਹਵਾਨਾ ਸੋਹਣਾ ਤਿਆਰ ਕੀਤਾ ਹੋਇਆ, ਭਲੂਣ ਨੇ 21-22 ਕਿਲੋ ਦੁੱਧ ਪਾਇਆ ਹੋਇਆਗਾ। ਘੁਮਾ ਲਓ ਜੀ, ਦੋ ਨੰਬਰ ਵੱਛੀ ਖੋਲ ਦੋ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਫੁੱਲ ਬਰੀਡ ਚ ਆ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆਗਾ। ਆ ਦੋ ਨੰਬਰ ਵੱਛੀ ਦੀ ਫੇਸ ਕੁਆਲਿਟੀ ਦੇਖ ਲਓ ਕਿਸਾਨ ਵੀਰੋ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਇਹਦਾ ਵੀ ਸ਼ਾਈਨਿੰਗ ਦੇ ਵਿੱਚ ਵਹਿੜ ਪੈਂਦੀ ਆ। ਪਲੂਣ ਨੇ ਇਹਨੇ ਵੀ 22-23 ਕਿਲੋ ਦੁੱਧ ਦਿੱਤਾ ਹੋਇਆਗਾ। ਲੈ ਚੱਲ ਪੁੱਤ, ਲੈ ਚੱਲ। ਹਾਂਜੀ, ਅੱਗੇ ਆ ਵਹਿੜਾਂ ਕੱਚੀਆਂ ਨੇ, 3 ਨੰਬਰ, 4 ਨੰਬਰ, 5 ਨੰਬਰ, 6 ਨੰਬਰ, ਇਹ ਸਾਰੀਆਂ ਵਹਿੜਾਂ ਹਜੇ ਹਫਤਾ 10 ਦਿਨ ਸੂਣ ਨੂੰ ਲੈਂਦੇ। ਇਹਨਾਂ ਦੀ WhatsApp ਤੇ ਵੀਡੀਓ ਮੰਗਾ ਸਕਦੇ ਹੋ ਤੁਸੀਂ। ਅੱਗੇ ਇੱਧਰ ਵਹਿੜਾਂ ਇਹ ਵੀ ਕੱਚੀਆਂ ਨੇ, ਇਹ ਵਹਿੜਾਂ ਵੀ ਕੱਚੀਆਂ ਨੇ, ਦੁੱਧ ਇਹ 20-25 ਪਲੱਸ ਵਾਲੀਆਂ ਨੇ ਇਹ ਵੀ। ਅੱਗੇ ਕ੍ਰਾਸ ਜਰਸੀ ਕ੍ਰਾਸ ਆ। ਅੱਗੇ ਸੂਈਆਂ ਹੋਈਆਂ ਵਹਿੜਾਂ ਨੇ ਆਹ ਅੰਦਰ ਸ਼ੈੱਡ 'ਚ। ਇੱਕ ਨੰਬਰ ਤੋਂ ਆ ਗਈ ਵਹਿੜ, ਸ਼ੈੱਡ 'ਚ ਆ ਜਿਹੜੀ ਇਹ ਸੂਈ ਹੋਈ ਆ। ਇਹ ਦੂਜਾ ਦਿਨ ਸੂਈ ਨੂੰ ਆ, 18 ਕਿਲੋ ਬੌਹਲੀ ਰੈਡੀ ਆ। ਇਹ ਸ਼ੈੱਡ 'ਚ ਇੱਕ ਨੰਬਰ ਤੇ ਆ ਗਈ ਆਪਣੀ। ਅੱਗੇ ਦੋ ਨੰਬਰ ਤੇ ਸਾਹੀਵਾਲ ਤੇ ਐਚਐਫ ਦਾ ਕ੍ਰਾਸ ਆ, 20 ਕਿਲੋ ਦੁੱਧ ਰੈਡੀ ਆ। ਮਗਰ ਇਹਦੇ ਪਿਓਰ ਸਾਹੀਵਾਲ ਦੀ ਵੱਛੀ ਆ। ਆਹ ਇਹਦੀ ਵੱਛੀ ਆ ਜੀ।
ਅੱਗੇ ਜਰਸੀ ਕ੍ਰਾਸ ਦੇ ਵਿੱਚ ਆ ਗਈ, 18 ਕਿਲੋ ਦੁੱਧ ਰੈਡੀ ਆ, ਹਫਤੇ ਦੀ ਸੂਈ ਵੀ ਆ। 18 ਕਿਲੋ ਦੁੱਧ ਰੈਡੀ ਆ ਜੀ, ਹਫਤੇ ਦੀ ਸੂਈ ਵੀ। ਕਿਸਾਨ ਵੀਰੋ, ਸਕਰੀਨਸ਼ਾਟ ਭੇਜ ਕੇ ਤੁਸੀਂ ਮੈਨੂੰ ਕੱਲੀ ਕੱਲੀ ਵੈੜ ਦੀ ਵੀਡੀਓ ਮੰਗਾ ਸਕਦੇ ਹੋ। ਅੱਗੇ ਜਰਸੀ ਕ੍ਰਾਸ ਇਹ ਆ ਗਈ, ਜਰਸੀ ਬੱਸੀ ਆ ਮਗਰ, 14-15 ਕਿਲੋ ਦੁੱਧ ਰੈਡੀ ਆ। ਮਗਰ ਆ ਜਰਸੀ ਬੱਸੀ ਆ ਗਈ ਇਹਦੇ, ਦੇਖ ਸਕਦੇ ਹੋ ਜਰਸੀ ਬੱਸੀ ਆ ਇਹਦੀ। ਅੱਗੇ ਐਚਐਫ ਚ ਆ ਗਈ ਇਹ, ਇਹਦੇ ਥੱਲੇ ਵੀ ਹੁਣ ਮੰਨ ਕੇ ਚਲੋ 16-17 ਕਿਲੋ ਬੌਹਲੀ ਤਿਆਰ ਆ, ਮਗਰ ਬੱਚਾ ਇਹਦੇ। ਇਹ ਵੈੜ ਆਪਣੀ ਸੇਲ ਹੋਈ ਹੋਈ ਹੈ, ਇਹਨੇ ਜਾਣਾਗਾ। ਸੋ ਕਿਸੇ ਮੇਰੇ ਵੀਰ ਦੇ ਕੋਈ ਵੀ ਨਗ ਪਸੰਦ ਹੋਇਆ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. So video ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।